ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। P S TET union official YouTube channel ਤੇ ਤੁਹਾਡਾ ਮੈਂ ਸਵਾਗਤ ਕਰਦਾ ਹਾਂ। ਮੈਂ ਰਾਹੁਲ ਕੰਬੋਜ ਤੁਹਾਡੇ ਲਈ ਨਵੀਂ ਅਪਡੇਟ ਲੈ ਕੇ ਰੂਬਰੂ ਹੋਇਆ। ਉਹ ਅਪਡੇਟ ਕੀ ਹੈ, ਉਹ ਆਪਾਂ ਇਸ ਵੀਡੀਓ ਦੇ ਵਿੱਚ ਜਾਣਾਂਗੇ। ਸਭ ਤੋਂ ਪਹਿਲਾਂ ਜਿਨ੍ਹਾਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਪ੍ਰੈਸ ਕਰ ਲਓ ਤਾਂ ਕਿ ਤੁਹਾਡੇ ਤੱਕ ਹਰ ਇੱਕ ਅਪਡੇਟ ਜਿਹੜੀ ਹੈ ਉਹ ਜਿਹੜੀ ਹੈ ਪਹੁੰਚਦੀ ਰਹੇ। ਸੋ ਇਸ ਵੀਡੀਓ ਦੇ ਵਿੱਚ ਸਾਰੀ ਗੱਲਬਾਤ ਆਪਾਂ ਕਰਾਂਗੇ, ਪੀ ਐੱਸ ਟੈੱਟ ਦਾ ਪੇਪਰ ਹੋਵੇਗਾ ਜਾਂ ਨਹੀਂ ਹੋਵੇਗਾ, ਜੇ ਹੋਵੇਗਾ ਤਾਂ ਕਦੋਂ ਹੋਊਗਾ, ਜੇ ਪੇਪਰ ਹੁੰਦਾ ਤਾਂ Notification ਕਦੋਂ ਆਊਗਾ, ਪੇਪਰ ਦੇ ਕੌਣ ਸਕਦਾ ਹੈ, ਸਾਰੀ ਗੱਲਬਾਤ ਆਪਾਂ ਕਰਾਂਗੇ। ਕਿਉਂਕਿ ਤੁਹਾਡੇ ਡਾਊਟ ਜ਼ਿਆਦਾ ਨੇ, ਇਸ ਕਰਕੇ ਵਾਰ-ਵਾਰ P S P S TET ਤੇ ਸਾਨੂੰ ਇਸ ਟੌਪਿਕ ਤੇ ਵੀਡੀਓ ਲੈ ਕੇ ਵੀਡੀਓ ਬਣਾਉਣੀ ਪੈ ਰਹੀ ਹੈ। ਤਾਂ ਇਸ ਕਰਕੇ ਤੁਹਾਨੂੰ ਅਸੀਂ ਇਸ ਵੀਡੀਓ ਦੇ ਵਿੱਚ ਸਾਰਾ ਕਲੀਅਰ ਕਰਾਂਗੇ ਕਿ ਪੀ ਐੱਸ ਟੈੱਟ ਦਾ ਪੇਪਰ ਕਦੋਂ ਹੋ ਸਕਦਾ ਤਾਂ ਕਿਵੇਂ ਹੋ ਸਕਦਾ। ਤਾਂ ਉਹਦੇ ਲਈ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਿ ਜਿਹੜੇ ਚੈਨਲ ਤੇ ਫਸਟ ਵਾਰ ਵਿਜ਼ਿਟ ਕਰ ਰਹੇ ਨੇ, ਚੈਨਲ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਪ੍ਰੈਸ ਕਰ ਲਓ। ਪੀ ਐੱਸ ਟੈੱਟ ਦੀ ਹਰ ਇੱਕ ਅਪਡੇਟ ਜਾਣਨ ਦੇ ਲਈ ਜਾਂ ਟੀਚਿੰਗ ਵਿੰਗ ਦੀ ਕੋਈ ਵੀ ਜਾਣਕਾਰੀ ਦੇ ਲਈ ਤੁਹਾਨੂੰ ਇਸ ਚੈਨਲ ਦੇ ਉੱਪਰ ਜਿਹੜਾ ਹੈ ਜੁੜਨਾ ਪਊਗਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਪਊਗਾ, ਬੈਲ ਆਈਕਨ ਨੂੰ ਪ੍ਰੈਸ ਕਰ ਲਓ, ਲਾਈਕ ਸ਼ੇਅਰ ਕਰੋ, ਕਮੈਂਟ ਕਰੋ ਜੇ ਤੁਹਾਡੇ ਮਨ ਦੇ ਵਿੱਚ ਕੋਈ ਸਵਾਲ ਹੈ। ਤਾਂ ਆਪਾਂ ਮੁੱਦੇ ਤੇ ਆਉਂਦੇ ਹਾਂ, ਜੋ ਆਪਣਾ ਮੁੱਦਾ ਅੱਜ ਦਾ ਵੀਡੀਓ ਦਾ, ਕਿਉਂਕਿ ਵੀਡੀਓ ਅਸੀਂ ਤਾਂ ਬਣਾ ਰਹੇ ਹਾਂ ਕਿਉਂਕਿ ਬੱਚਿਆਂ ਦੇ ਡਾਊਟ ਬਹੁਤ ਜ਼ਿਆਦਾ ਨੇ, ਇਸ ਕਰਕੇ ਇਹ ਵੀਡੀਓ ਬਣ ਰਹੀ ਹੈ। ਸਭ ਤੋਂ ਪਹਿਲਾਂ ਤੁਹਾਨੂੰ ਅਸੀਂ ਇੱਕ ਦੱਸ ਦਈਏ ਕਿ ਪਿੱਛੇ ਮੈਂ ਦੱਸਿਆ ਸੀਗਾ ਕਿ ਪੀ ਐੱਸ ਟੈੱਟ ਦੋ ਹਜ਼ਾਰ ਪੱਚੀ ਦੇ Notification ਲਈ Notification ਲਈ ਸਾਨੂੰ ਜਿਹੜੀ ਹੈ ਸਿਵਲ ਰਿਟ ਪਾਉਣੀ ਪਊਗੀ, ਜਿਹਨੂੰ ਕਿ ਸੀ ਡਬਲਯੂ ਪੀ ਕਹਿੰਦੇ ਆ, ਸਿਵਲ ਰਿਟ ਪਟੀਸ਼ਨ ਉਹ ਹੁੰਦੀ ਹੈ ਜਿਹੜੀ ਕਿ ਪੀ ਐੱਸ ਟੈੱਟ ਦੋ ਹਜ਼ਾਰ ਚੌਵੀ ਦੇ ਗ੍ਰੇਸ ਮਾਰਕਸ ਲਈ ਪਾਈ ਗਈ ਸੀ ਯੂਨੀਅਨ ਵੱਲੋਂ, ਹੈ ਨਾ, ਜਦੋਂ ਸਾਰਿਆਂ ਦੇ ਚਾਰ ਤੋਂ ਪੰਜ ਪੰਜ ਨੰਬਰ ਵਧੇ ਹੈ। ਇਹ ਰਿਟ ਦਾ ਕੰਮ ਕੀ ਹੁੰਦਾ ਹੈ, ਇਹ ਪਊਗੀ ਕਿਵੇਂ, ਥੋੜ੍ਹਾ ਜਿਹਾ ਮੈਂ ਕਲੀਅਰ ਕਰਦਾ, ਕਈਆਂ ਬੱਚਿਆਂ ਨੂੰ ਪਤਾ ਨਹੀਂ ਹੈਗਾ। ਆਰ ਟੀ ਈ ਦੋ ਹਜ਼ਾਰ ਨੌ ਐਕਟ ਜਿਹੜਾ ਹੈ, ਇਹ ਸਾਨੂੰ ਇਹ ਕਹਿੰਦਾ ਹੈ ਕਿ ਐਨ ਸੀ ਈ ਟੀ ਦਾ ਰੂਲ ਦੇ according National Council for Teacher Education ਦਾ ਜਿਹੜਾ ਰੂਲ ਇਹ ਕਹਿੰਦਾ ਕਿ ਟੈਟ ਦਾ ਪੇਪਰ, ਜਿਹਨੂੰ ਕਿ ਤੁਸੀਂ ਟੈਟ ਕਹਿੰਦੇ ਹੋ, ਟੈਟ ਦਾ ਪੇਪਰ ਹੈ, ਜਿਵੇਂ ਕਿ ਪੀ ਐੱਸ ਟੈੱਟ ਹੋ ਗਿਆ, ਸੀ ਟੈਟ ਹੋ ਗਿਆ, ਇਹ ਜਿਹੜਾ ਪੇਪਰ ਹੈ ਜਿਹੜੀ ਸਰਕਾਰ ਕਰਵਾ ਰਹੀ ਹੈ, ਜਿਹੜੀ ਸਰਕਾਰ ਕਰਵਾ ਰਹੀ ਹੈ ਉਹ ਸੀ ਟੈਟ ਦੇ ਅਕੋਰਡਿੰਗ ਹਰ ਸਾਲ ਦੇ ਵਿੱਚ ਦੋ ਵਾਰੇ ਪੇਪਰ ਲਵੇ। ਜਿਹੜੀ ਸਟੇਟ ਇਹ ਟੈਟ ਆਪਦਾ ਸਟੇਟ ਦਾ ਟੈਟ ਨਹੀਂ ਕਰਵਾ ਸਕਦੀ, ਉਹ ਸੀ ਸੀ ਟੈਟ ਨੂੰ ਪ੍ਰੈਫਰੈਂਸ ਦੇ ਕੇ ਜਿਹੜਾ ਹੈ ਉਹ ਬੱਚਿਆਂ ਨੂੰ।
ਟੈਟ ਯਾਨੀ ਕਿ ਕਰਵਾਉਣ, ਹੈ ਨਾ। ਹੁਣ ਐਨ ਸੀ ਆਰ ਟੀ ਦਾ ਜਿਹੜਾ ਰੂਲ ਇਹ ਕਹਿੰਦਾ, ਜਿਹੜੀ ਜਿਹਦੇ ਅਕੋਰਡਿੰਗ ਆਪਣੀ ਰਿਟ ਬਣ ਸਕਦੀ ਹੈ, ਕਿ ਹਰ ਸਾਲ ਦੇ ਵਿੱਚ ਦੋ ਵਾਰ ਪੇਪਰ ਹੋਣਾ ਚਾਹੀਦਾ। ਤੇ ਚੌਵੀ ਵਾਲਾ ਪੇਪਰ ਹੋਇਆ, ਪੱਚੀ ਵਾਲਾ ਨਹੀਂ ਹੋਇਆ ਨਾ, ਇਸ ਕਰਕੇ ਆਪਣਾ ਜਿਹੜਾ ਪੱਚੀ ਵਾਲਾ ਪੇਪਰ ਹੈ ਉਹ ਬਣਦਾ। ਹੁਣ ਰਿਟ ਕਿਸ ਬਿਹਾਫ ਤੇ ਪਊਗੀ? ਐਡਵੋਕੇਟ ਸਾਹਿਬ ਇਹ ਕਹਿੰਦੇ ਨੇ ਕਿ ਜਿਹੜਾ ਕੇਸ ਆਪਾਂ ਬਣਾਵਾਂਗੇ, ਸਭ ਤੋਂ ਪਹਿਲਾਂ ਜਿਹੜੀ ਹੈ ਆਪਾਂ ਇੱਕ ਇੱਕ ਜਿਹੜਾ ਹੁੰਦਾ ਡਿਪਾਰਟਮੈਂਟ ਨੂੰ ਨੋਟਿਸ ਭੇਜਾਂਗੇ, ਜਿਹਦੇ ਬਿਹਾਫ ਤੇ ਜਿਹੜੀ ਆਪਣੀ ਡਿਮਾਂਡਸ ਨੇ, ਮੰਨ ਲਓ ਪਹਿਲੀ ਡਿਮਾਂਡ ਹੈਗੀ ਹੈ ਪੀ ਐੱਸ ਟੈੱਟ ਦਾ ਕੈਲੰਡਰ ਆਉਣਾ ਚਾਹੀਦਾ, ਦੂਜੀ ਡਿਮਾਂਡ ਹੈ ਪੀ ਐੱਸ ਟੈੱਟ ਦਾ Notification ਆਉਣਾ ਚਾਹੀਦਾ, ਪੀ ਦੂਜੀ ਤੀਜੀ ਡਿਮਾਂਡ ਹੈ ਪੀ ਐੱਸ ਟੈੱਟ ਦੇ ਸੈਂਟਰ ਨੇੜੇ ਬਣਾਏ ਜਾਣ, ਲੋਕਲ, ਹੈ ਨਾ। ਐਵੇਂ ਦੀ ਜੇ ਪੰਜ ਛੇ ਡਿਮਾਂਡਸ ਟਾਈਪ ਕਰਕੇ ਇੱਕ ਲੀਗਲ ਦੇ ਤੌਰ 'ਤੇ ਜਿਹੜਾ ਹੈ ਲੀਗਲ ਐਡਵੋਕੇਟ ਵੱਲੋਂ ਜਿਹੜਾ ਹੁੰਦਾ ਉਹ ਜਿਹੜਾ ਭੇਜਿਆ ਜਾਊਗਾ। ਉਸ ਨੂੰ ਜਦੋਂ ਉਹ ਡਿਪਾਰਟਮੈਂਟ ਕੋਲ ਜਾਊਗਾ, ਉਹਦੇ ਵਿੱਚ ਪੰਦਰਾਂ ਤੋਂ ਵੀਹ ਦਿਨ ਦਾ ਸਮਾਂ ਹੁੰਦਾ ਡਿਪਾਰਟਮੈਂਟ ਕੋਲ ਜਵਾਬ ਦੇਣ ਦਾ। ਜੇ ਉਹ ਪੰਦਰਾਂ ਦਿਨ ਦੇ ਵਿੱਚ ਜਿਹੜੀ ਆਪਣੀ ਡਿਮਾਂਡਸ ਨੇ ਉਹਦੇ ਉੱਪਰ ਕੋਈ ਵੀ Notification ਜਾਂ ਜਿਵੇਂ ਆਪਣਾ ਆਪਣੀ ਡਿਮਾਂਡ ਹੈ ਕਿ Notification ਜਾਰੀ ਕੀਤਾ ਜਾਵੇ, ਮੰਨ ਲਓ Notification ਨਹੀਂ ਕਰਦੇ, ਤਾਂ ਆਪਣੀ ਉਹੀਓ ਵਕੀਲ ਦੇ ਥਰੂ ਜਿਹੜੀ ਹੈ ਇੱਕ ਪਟੀਸ਼ਨ ਪਊਗੀ, ਜਿਹਨੂੰ ਸੀ ਸੀ ਡਬਲਯੂ ਪੀ ਕਹਿੰਦੇ ਨੇ, civil writ petition. Civil writ petition ਜਿਹੜੀ ਪਊਗੀ ਉਹਦੇ ਬਿਹਾਫ 'ਤੇ, ਯਾਨੀ ਕਿ ਉਹਨੂੰ ਆਪਾਂ ਕੇਸ ਕਹਿ ਦਿੰਦੇ ਹਾਂ, ਉਹੀ ਰਿਟ ਹੁੰਦੀ ਹੈ, ਠੀਕ ਹੈ। ਕਈਆਂ ਨੂੰ ਇਹ ਨਹੀਂ ਪਤਾ ਹੁੰਦਾ ਕੇਸ ਅਲੱਗ ਹੁੰਦਾ ਕਿ ਰਿਟ ਅਲੱਗ ਹੁੰਦੀ ਹੈ, ਵੀ ਕੇਸ ਉਹੀਓ ਹੀ ਜਿਹੜਾ ਹੁੰਦਾ, ਜਿਹੜੀ ਇੱਕੋ ਚੀਜ਼ ਹੀ ਹੁੰਦੀ ਹੈ। ਸਿਵਲ ਉਹਨੂੰ ਕੇਸ ਕਹਿ ਦਿਓ, ਉਹਨੂੰ ਰਿਟ ਕਹਿ ਦਿਓ, ਇੱਕੋ ਗੱਲ ਹੈ, ਠੀਕ ਹੈ। ਇਸ ਬਿਹਾਫ 'ਤੇ ਆਪਣੇ ਕੇਸ ਲੱਗ ਸਕਦਾ। ਔਰ ਨਾਲ ਹੀ ਨਾਲ ਜਿਹੜੀ ਹੈ ਸਾਡੇ ਕੁਝ ਮੈਂਬਰਸ ਉਹਨਾਂ ਨਾਲ ਐਡਵੋਕੇਟ ਸਾਹਿਬ ਨੂੰ ਮਿਲ ਕੇ ਵੀ ਆਏ ਚੰਡੀਗੜ੍ਹ, ਔਰ ਉਹਨਾਂ ਨੇ ਇਹੀ ਕਿਹਾ ਕਿ ਆਪਣਾ ਜ਼ਿਆਦਾ ਜਿਹੜਾ ਰਹੂਗਾ ਪੀ ਐੱਸ ਟੈੱਟ ਦੇ ਜਿਹੜੇ ਕੈਲੰਡਰ ਦੇ ਉੱਪਰ ਰਹੂਗਾ। ਪੀ ਐੱਸ ਟੈੱਟ ਦਾ ਕੈਲੰਡਰ ਆਪਾਂ ਜ਼ਰੂਰ ਪੰਜਾਬ ਸਰਕਾਰ ਨੂੰ ਜਿਹੜਾ ਹੈ ਇਸ ਚੀਜ਼ ਦੇ ਵਿੱਚ ਨੋਟਿਸ ਭੇਜਾਂਗੇ ਔਰ ਕੋਰਟ ਦੇ ਥਰੂ ਆਪਾਂ ਬੇਨਤੀ ਕਰਾਂਗੇ ਕਿ ਜਿਹੜਾ ਜਲਦੀ ਇਸ ਚੀਜ਼ ਦਾ ਜਿਹੜਾ ਹੈ ਸੋਲੂਸ਼ਨ ਕੀਤਾ ਜਾਵੇ ਕੈਲੰਡਰ ਦੇ ਅਕੋਰਡਿੰਗ। ਔਰ ਇਹ ਲੱਗੂਗਾ ਕਿਵੇਂ? ਸਭ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ WhatsApp group ਦਾ ਲਿੰਕ ਦੇ ਰਿਹਾ, ਜਿੱਥੇ ਤੁਸੀਂ ਕਮੈਂਟ ਬਾਕਸ ਖੋਲ੍ਹੋਗੇ, ਕਮੈਂਟ ਬਾਕਸ ਦੇ ਉੱਪਰ ਤੁਹਾਨੂੰ ਇੱਕ ਲਿੰਕ ਪਿੰਨ ਕੀਤਾ ਹੋਇਆ, ਉੱਪਰ ਲਿਖਿਆ ਹੋਇਆ P S TET union group, ਹੈ ਨਾ। ਉਹਨੂੰ ਜਦੋਂ ਤੁਸੀਂ ਉੱਪਰ ਟੱਚ ਕਰੋਗੇ, ਲਿੰਕ ਤੁਹਾਨੂੰ ਬਲੂ ਹਾਈਲਾਈਟ ਲਿੰਕ ਦਿਖੂਗਾ, ਉਹਦੇ ਉੱਪਰ ਤੁਸੀਂ ਕਲਿੱਕ ਕਰੋਗੇ ਤੁਹਾਨੂੰ ਇੱਕ ਕ੍ਰੋਮ ਦਾ ਪੇਜ ਖੁੱਲੂਗਾ। ਜਦੋਂ ਤੁਸੀਂ ਕ੍ਰੋਮ ਦੇ ਪੇਜ ਨੂੰ ਓਪਨ ਕਰੋਗੇ ਤਾਂ ਤੁਹਾਨੂੰ ਉੱਥੋਂ WhatsApp group ਦਾ ਲਿੰਕ ਹੋਊਗਾ, ਜੁਆਇਨ ਗਰੁੱਪ ਤੁਸੀਂ ਕਰ ਲੈਣਾ, ਉਹਦੇ ਵਿੱਚ ਤੁਸੀਂ ਸਿੱਧਾ ਡਾਇਰੈਕਟ ਜਿਹੜੇ ਗਰੁੱਪ ਦੇ ਵਿੱਚ ਐਡ ਹੋ ਜਾਓਗੇ। ਜੇ ਤੁਹਾਨੂੰ ਨਹੀਂ ਸਮਝ ਆਉਂਦੀ, ਜੇ ਤੁਹਾਨੂੰ ਇਸ ਚੀਜ਼ ਦਾ ਨਹੀਂ ਪਤਾ, ਤਾਂ ਤੁਸੀਂ ਮੇਰੇ ਨੰਬਰ ਦੇ ਉੱਪਰ ਜਿਹੜਾ ਸਕਰੀਨ ਦੇ ਉੱਪਰ ਤੁਹਾਨੂੰ ਨੰਬਰ ਦਿੱਤਾ ਹੋਇਆ ਬਾਹਠ ਅੱਠ ਸੌ ਦੋ ਛਿਆਹਠ ਚਾਰ ਸੌ ਛਿਆਨਵੇਂ, ਇਸ ਨੰਬਰ ਦੇ ਉੱਪਰ ਜਿਹੜਾ ਹੈ ਮੈਸੇਜ ਕਰ ਦੇਣਾ, ਠੀਕ ਹੈ। ਆਪਦਾ ਨਾਮ, ਆਪਦਾ ਡਿਸਟ੍ਰਿਕਟ, ਸਭ ਕੁਛ ਮੈਨੂੰ ਸੈਂਡ ਕਰ ਦੇਣਾ, ਮੈਂ ਤੁਹਾਨੂੰ WhatsApp ਦੇ ਗਰੁੱਪ ਦੇ ਵਿੱਚ ਜਿਹੜਾ ਹੈ ਐਡ ਕਰ ਦੂੰਗਾ। ਨਾਲ ਇਹ ਜ਼ਰੂਰ ਲਿਖਣਾ ਮੈਂ ਗਰਲਸ ਹਾਂ ਮੈਂ ਜਾਂ ਮੈਂ ਮੁੰਡਾ, ਹੈ ਨਾ। ਅਸੀਂ ਅਲੱਗ-ਅਲੱਗ ਗਰੁੱਪ ਬਣਾਏ ਹੋਏ ਨੇ, ਗਰਲਸ ਦਾ ਅਲੱਗ ਬਣਾਇਆ ਹੋਇਆ ਔਰ ਬੋਆਇਜ਼ ਦਾ ਅਲੱਗ ਬਣਾਇਆ ਹੋਇਆ, ਹੈ ਨਾ। ਤਾਂ ਇਸ ਕਰਕੇ ਉਹ ਗਰੁੱਪਾਂ ਦੇ ਵਿੱਚ ਆਪਾਂ ਐਡ ਕਰਕੇ ਉਸ ਤੋਂ ਬਾਅਦ ਜਦੋਂ ਤੁਸੀਂ ਗਰੁੱਪਾਂ ਦੇ ਵਿੱਚ ਐਡ ਹੋਗੇ, ਕਿਉਂਕਿ ਮੈਂ ਇਸ ਵੀਡੀਓ ਦੇ ਵਿੱਚ ਇਸ ਵੀਡੀਓ ਤੋਂ ਬਾਅਦ ਮੈਂ ਇਸ ਕੇਸ ਦੇ ਰਿਗਾਰਡਿੰਗ ਮੈਂ ਨੈਕਸਟ ਵੀਡੀਓ ਨਹੀਂ ਬਣਾਉਂਗਾ। ਜਦੋਂ ਤੁਸੀਂ ਗਰੁੱਪਾਂ ਦੇ ਵਿੱਚ ਐਡ ਹੋਗੇ ਉਦੋਂ ਆਪਾਂ ਜਿਵੇਂ ਹੁਣ ਸਾਡੀ ਜਿਵੇਂ ਐਡਵੋਕੇਟ ਸਾਹਿਬ ਨੇ ਆਪਣੇ ਕੋਲੋਂ ਡੇਢ ਲੱਖ ਦੀ ਡਿਮਾਂਡ ਕੀਤੀ ਹੈ, ਠੀਕ ਹੈ, ਫੀਸ ਦੀ, ਕਰ ਕਰਾ ਕੇ ਲੱਖ ਤੱਕ ਜਿਹੜਾ ਹੈ ਆਪਾਂ ਡਨ ਕਰ ਲਾਂਗੇ, ਠੀਕ ਹੈ। ਇੱਕ ਲੱਖ ਤੱਕ ਆਪਾਂ ਉਹਨਾਂ ਨੂੰ ਜਿਹੜਾ ਹੈ ਬੇਨਤੀ ਕਰਾਂਗੇ ਕਿ ਸਾਡਾ ਜਿਹੜਾ ਕੇਸ ਹੈ ਉਹ ਲਗਾਇਆ ਜਾਵੇ। ਔਰ ਉਹਨਾਂ ਨੇ ਇਹ ਕਿਹਾ ਕਿ ਤੁਹਾਡਾ Notification ਪੱਕਾ ਆ ਜਾਊਗਾ ਤਿੰਨ ਜਾਂ ਚਾਰ ਮਹੀਨਿਆਂ ਦੇ ਵਿੱਚ ਵਿੱਚ, ਹੈ ਨਾ। ਲੀਗਲ ਤੌਰ 'ਤੇ ਲੜਾਈ ਕਰਨੀ ਜ਼ਰੂਰੀ ਹੈ। ਉਸ ਦੇ ਨਾਲ ਪੀ ਐੱਸ ਟੈੱਟ ਯੂਨੀਅਨ ਵੱਲੋਂ ਜਿਹੜਾ ਨੈਕਸਟ ਧਰਨਾ ਦਿੱਤਾ ਜਾਊਗਾ, ਕੋਲ ਦਿੱਤੀ ਜਾਊਗੀ, ਬਸ ਦੋ ਜਾਂ ਤਿੰਨ ਧਰਨੇ ਔਰ ਨਾਲ ਕੇਸ, ਆਪਣਾ Notification ਆ ਜਾਊਗਾ। ਇੱਥੇ ਮੈਂ ਇੱਕ ਪੁਆਇੰਟ ਹੋਰ ਵੀ ਰੱਖਣਾ ਚਾਹੁੰਦਾ, ਜਿਹੜੀ ਦੋ ਹਜ਼ਾਰ ਗਿਆਰਾਂ ਵਾਲੀ ਜੱਜਮੈਂਟ ਆਈ ਹੈ, ਜਿਹੜੇ ਟੀਚਰਸ ਜੋਬ ਕਰ ਰਹੇ ਹੈ ਉਹਨਾਂ ਨੂੰ ਦੋ ਸਾਲ ਦਾ ਸਮਾਂ ਦਿੱਤਾ ਗਿਆ ਹੈ ਕਿ ਦੋ ਸਾਲ ਦੇ ਸਮੇਂ ਦੇ ਵਿੱਚ ਤੁਸੀਂ ਟੈਟ ਕੁਆਲੀਫਾਈਡ ਕਰਨਾ ਜ਼ਰੂਰੀ ਹੈ। ਮੰਨ ਲਓ ਜੇ ਇੱਕ ਟੈਟ ਹੁਣ ਆਉਂਦਾ, ਇਸ ਤੋਂ ਬਾਅਦ ਟੈਟ ਨਹੀਂ ਆਉਂਦਾ ਔਰ ਦੋ ਸਾਲ ਦਾ ਸਮਾਂ ਬੀਤ ਜਾਂਦਾ, ਤਾਂ ਕਿਤੇ ਨਾ ਕਿਤੇ ਜਿਹੜੇ ਗੌਰਮੈਂਟ ਜੋਬ ਕਰ ਰਹੇ ਹੈ ਉਹਨਾਂ ਵਾਸਤੇ ਵੀ ਇਹ ਚੀਜ਼ ਦਾ ਖਦਸ਼ਾ ਹੈ। ਇਸ ਕਰਕੇ ਮੈਂ ਚਾਹੁੰਦਾ ਕਿ ਉਹ ਵੀ ਸਾਡਾ ਸਾਥ ਦੇਣ, ਕਿਉਂਕਿ ਅਸੀਂ ਬੇਰੁਜ਼ਗਾਰੀ ਦੀ ਲਾਈਨ ਦੇ ਵਿੱਚ ਸਾਨੂੰ ਚਾਹੀਦੀ ਹੈ ਨੌਕਰੀ ਔਰ ਤੁਹਾਨੂੰ ਚਾਹੀਦੀ ਹੈ ਜਿਹੜੀ ਹੈ ਅੱਗੇ ਪ੍ਰਮੋਸ਼ਨ। ਪ੍ਰਮੋਸ਼ਨ ਲਈ ਜਿਹੜਾ ਜਿਹੜਾ ਟੈਟ ਦਾ ਪੇਪਰ ਹੈ ਉਹ ਜ਼ਰੂਰੀ ਕੀਤਾ ਗਿਆ। ਤਾਂ ਇਸ ਕਰਕੇ ਮੈਂ ਬੇਨਤੀ ਕਰਦਾ ਜਿਹੜਾ ਵੀ ਮੁਲਾਜ਼ਮ ਜਿਹੜਾ ਗੌਰਮੈਂਟ ਇੰਪਲੋਏ ਹੈ, ਜਿਹੜਾ ਦੋ ਹਜ਼ਾਰ ਗਿਆਰਾਂ ਤੋਂ ਪਹਿਲਾਂ ਦੀ ਭਰਤੀ ਹੈ, ਜੋ ਕਿ ਉਹਨਾਂ ਨੇ ਸਪੈਸ਼ਲ ਜਿਹੜਾ ਹੈ ਕੋਰਟ ਦੇ ਆਰਡਰ ਨੇ, ਸੁਪਰੀਮ ਕੋਰਟ ਦੇ ਆਰਡਰ ਨੇ, ਤੁਸੀਂ ਸਾਰਿਆਂ ਨੇ ਦੇਖੀ ਹੋਊਗੀ ਜੱਜਮੈਂਟ, ਇਸ ਚੀਜ਼ ਤੋਂ ਤੁਸੀਂ ਭੱਜ ਨਹੀਂ ਸਕਦੇ, ਕਿਉਂਕਿ ਪ੍ਰਮੋਸ਼ਨਾਂ ਦੇ ਬਿਹਾਫ 'ਤੇ ਉਹਨਾਂ ਨੇ ਸਪਸ਼ਟ ਕਿਹਾ ਕਿ ਪ੍ਰਮੋਸ਼ਨਾਂ ਤਾਂ ਹੀ ਹੋਣਗੀਆਂ ਜੇ ਪੀ ਐੱਸ ਟੈੱਟ ਦਾ ਪੇਪਰ ਕੁਆਲੀਫਾਈਡ ਹੋਏਗਾ। ਤਾਂ ਪੀ ਐੱਸ ਟੈੱਟ ਟੈੱਟ ਦਾ ਪੇਪਰ ਜਿਹੜਾ ਹੈ ਦੇਣਾ ਸਾਰਿਆਂ ਲਈ ਜ਼ਰੂਰੀ ਹੈ। ਬੇਰੁਜ਼ਗਾਰਾਂ ਨੂੰ ਜ਼ਰੂਰੀ ਹੈ ਕਿ ਉਹਨਾਂ ਨੇ ਕੈਡਰ ਦੇਣਾ, ਔਰ ਜਿਹੜੇ ਗੌਰਮੈਂਟ ਇੰਪਲੋਏ ਨੇ, ਟੀਚਰਸ ਨੇ, ਉਹਨਾਂ ਨੂੰ ਜ਼ਰੂਰੀ ਹੈ ਕਿ ਉਹਨਾਂ ਦੀ ਪ੍ਰਮੋਸ਼ਨ ਰੁਕੀ ਹੋਈ ਹੈ। ਇਸ ਕਰਕੇ ਬੇਨਤੀ ਕਰਦਾ ਕਿ ਸਾਰੇ ਇਸ ਯੂਨੀਅਨ ਦਾ ਸਾਥ ਦਿਓ। ਯੂਨੀਅਨ ਤੁਹਾਡੇ ਲਈ ਖੜ੍ਹੀ ਹੈ, ਤੁਹਾਡੇ ਲਈ ਦਿਨ ਰਾਤ ਇੱਕ ਕਰਕੇ ਜਿਹੜਾ ਹੈ ਲੜਾਈ ਲੜ ਰਹੀ ਹੈ। ਇਸ ਕਰਕੇ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਸਹਿਯੋਗ ਕਰੋ ਜਿਵੇਂ ਵੀ ਕਰ ਸਕਦੇ ਹੋ। ਇਹ ਨੰਬਰ ਦੇ ਉੱਪਰ ਤੁਸੀਂ ਮੈਸੇਜ ਕਰ ਸਕਦੇ ਹੋ, ਕਾਲ ਕਰ ਸਕਦੇ ਹੋ, ਪਰ ਕਾਲ ਉਦੋਂ ਕਰਿਓ ਜੇ ਮੈਂ ਤੁਹਾਡਾ, ਪਹਿਲੀ ਗੱਲ ਤੁਸੀਂ WhatsApp message ਕਰਨਾ, ਜਦੋਂ ਤੁਹਾਡਾ ਮੈਂ WhatsApp message ਦੇ ਉੱਪਰ ਰਿਪਲਾਈ ਨਾ ਕਰਾਂ ਤੁਸੀਂ ਕਾਲ ਕਰ ਸਕਦੇ ਹੋ, ਠੀਕ ਹੈ। ਕਾਲ ਕਰਕੇ ਮੈਨੂੰ ਦੱਸ ਦੇਣਾ ਕਿ ਸਰ ਸਾਡਾ ਨੰਬਰ, ਕਿਉਂਕਿ ਕਈ ਵਾਰ ਨੰਬਰ ਮੈਸੇਜ ਜ਼ਿਆਦਾ ਆ ਜਾਂਦੇ ਸਾਡੇ ਕੋਲ, ਕੁਛ ਨੰਬਰ ਸਕਿਪ ਹੋ ਜਾਂਦੇ ਨੇ ਰਿਪਲਾਈ ਕਰਨੇ, ਅਤੇ ਇਸ ਕਰਕੇ।
ਮੈਂ ਆਪਣੇ ਆਪ ਵੀ ਕਰਦਾ ਰਿਪਲਾਈ, ਪਰ ਕਈ ਵਾਰ ਸਾਨੂੰ ਜਿਹੜੇ ਕਈ ਵਾਰ ਨਹੀਂ ਆਉਂਦਾ, ਫਿਰ ਬੱਚੇ ਫੋਨ ਮੈਸੇਜ ਵੀ ਕਰ ਲੈਂਦੇ ਨੇ, ਤਾਂ ਉਹ ਤੁਸੀਂ ਤੁਹਾਨੂੰ ਨਾ ਆਏ ਮੈਸੇਜ ਤਾਂ ਤੁਸੀਂ ਮੈਨੂੰ ਫੋਨ ਕਰਕੇ ਪੁੱਛ ਵੀ ਸਕਦੇ ਹੋ ਕਿ ਸਾਨੂੰ ਸਰ ਐਡ ਕਰ ਦਿਓ ਜੇ ਸਾਡਾ ਆਹ ਚੀਜ਼ ਹੈ। ਸਾਰਿਆਂ ਨੂੰ ਬੇਨਤੀ, ਗਰੁੱਪਾਂ ਦੇ ਵਿੱਚ ਇਕੱਲਾ ਐਡ ਨਹੀਂ ਹੋਣਾ, ਕਿਉਂਕਿ ਅਸੀਂ ਪਹਿਲਾਂ ਵੀ ਇਸ ਗਰੁੱਪ ਦੇ ਵਿੱਚ ਬੱਚੇ ਬੈਠੇ ਨੇ ਪਰ ਉਹ ਇਸ ਚੀਜ਼ ਦੇ ਰਿਗਾਰਡਿੰਗ ਜਵਾਬ ਨਹੀਂ ਦੇ ਰਹੇ। ਤਾਂ ਤੁਹਾਡੇ ਸਾਰਿਆਂ ਦਾ ਫਾਇਦਾ, ਜੇ ਤੁਸੀਂ ਸਾਰੇ ਜਣੇ ਜੇ ਮਤਲਬ ਸੌ ਪਲੱਸ ਜੇ ਬੱਚੇ ਆਉਂਦੇ ਤਾਂ ਤੁਹਾਨੂੰ ਹਜ਼ਾਰ ਹਜ਼ਾਰ ਰੁਪਈਆ ਵੀ ਨਹੀਂ ਆਉਂਦਾ ਸਭ ਨੂੰ, ਠੀਕ ਹੈ। ਤੁਹਾਡੇ ਫਾਇਦੇ ਦੇ ਲਈ ਬੋਲ ਰਹੇ ਹਾਂ ਔਰ ਆਉਣ ਵਾਲੀਆਂ ਪੁਸ਼ਤਾਂ ਤੁਹਾਡੇ ਇਸ ਚੀਜ਼ ਨੂੰ ਯਾਦ ਰੱਖਣਗੀਆਂ, ਕਿਉਂਕਿ ਆਪਾਂ ਐਜੂਕੇਸ਼ਨ ਸਿਸਟਮ ਦੀ ਇੱਕ ਲਾਈਨ ਸੁਧਾਰਾਂਗੇ। ਜੇ ਅਸੀਂ ਪੀ ਐੱਸ ਟੈੱਟ ਦਾ ਕੈਲੰਡਰ ਬਣਵਾ ਜਾਂਦੇ ਹਾਂ ਤਾਂ ਅਸੀਂ ਆਪਦੇ ਐਜੂਕੇਸ਼ਨ ਸਿਸਟਮ ਦੇ ਵਿੱਚ ਸੁਧਾਰਨ ਦੇ ਵਿੱਚ ਯੋਗਦਾਨ ਪਾ ਪਾ ਸਕਦੇ ਹਾਂ, ਬਹੁਤ ਵੱਡਾ ਯੋਗਦਾਨ, ਠੀਕ ਹੈ। ਇਸ ਕਰਕੇ ਜਿਹੜੀ ਚੀਜ਼ਾਂ ਤੁਹਾਨੂੰ ਕਹਿੰਦੇ ਆ, ਜਿਹੜੀ ਚੀਜ਼ਾਂ ਤੁਹਾਨੂੰ ਦੱਸੀਆਂ ਜਾਂਦੀਆਂ ਨੇ, ਉਹ ਤੁਹਾਡੇ ਫਾਇਦੇ ਦੇ ਲਈ ਹੁੰਦੀਆਂ ਨੇ, ਨਾ ਕਿ ਤੁਹਾਡੇ ਨੁਕਸਾਨ ਦੇ ਲਈ। ਇਸ ਕਰਕੇ ਜਿੰਨਾ ਵੀ ਕਰ ਸਕਦੇ ਹੋ ਕਰੋ। ਔਰ ਜਿਹੜੇ WhatsApp group ਦੇ ਵਿੱਚ ਐਡ ਨਹੀਂ ਹੈਗੇ, ਮੈਂ ਦੁਬਾਰਾ ਕਹਿ ਰਿਹਾ, ਕਮੈਂਟ ਬਾਕਸ ਦੇ ਵਿੱਚ ਲਿੰਕ ਦਿੱਤਾ ਹੋਇਆ, ਤੁਸੀਂ ਇਸ ਲਿੰਕ ਨੂੰ ਪਿਨ ਕਰ ਲੈਣਾ। ਜੇ ਤੁਸੀਂ ਫਿਰ ਵੀ ਜੁਆਇਨ ਤੁਹਾਡੇ ਕੋਲ ਨਾ ਹੋਵੇ, ਤੁਹਾਨੂੰ ਨਾ ਪਤਾ ਲੱਗੇ, ਤਾਂ ਤੁਸੀਂ ਮੇਰੇ ਨੰਬਰ ਦੇ ਉੱਪਰ ਮੈਸੇਜ ਕਰਕੇ ਐਡ ਮੈਂ ਤੁਹਾਨੂੰ ਕਰ ਦੂੰਗਾ। ਤੁਸੀਂ ਆਪਣਾ ਨਾਮ, ਡਿਸਟ੍ਰਿਕਟ, ਸਾਰਾ ਕੁਝ ਮੈਨੂੰ ਸੈਂਡ ਕਰ ਦੇਣਾ। ਸੋ ਇੰਨਾ ਹੀ ਕਹਿੰਦਾ ਹੋਇਆ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।